ਆ ਗਿਆ, ਆ ਗਿਆ, ਇੱਕ ਮਿੰਟ ਖੜ੍ਹ ਜਾ। ਕਿੰਨੀ ਲੰਗ।
ਸਰ, ਕੀ ਮਾਮਲਾ ਸੀਗਾ ਜਿਹੜੇ ਕੱਲ ਪੁਲਿਸ ਮੁਲਾਜ਼ਮਾਂ ਤੇ ਹਮਲਾ ਹੋਇਆ ਸਰ?
ਦੇਖੋ, ਲੋਕ ਸਭਾ ਇਲੈਕਸ਼ਨ ਦੇ ਰਿਗਾਰਡਿੰਗ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੀ ਪੁਲਿਸ ਬੜੀ ਮੁਸਤੈਦੀ ਦੇ ਨਾਲ ਡਿਊਟੀ ਕਰ ਰਹੀ ਆ। ਇਸੇ ਤਰ੍ਹਾਂ ਹੀ ਜਿਹੜੀ ਸਾਡੀ 112 ਰੂਰਲ ਰੈਪਿਡ ਗੱਡੀ ਆ, ਜਿਹਦੇ ਵਿੱਚ ਏਐਸਆਈ ਜਲੰਧਰ ਸਿੰਘ ਤੇ ਹੋਰ ਜਿਹੜੇ ਮੁਲਾਜ਼ਮ ਆ, ਉਹ ਥਾਣਾ ਸਦਰ ਦੇ ਬੀੜ ਬਸਤੀਆਂ ਦੇ ਏਰੀਏ ਦੇ ਵਿੱਚ ਉਹ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੂੰ ਇਤਲਾਹ ਮਿਲੀ ਕਿ ਤਿੰਨ ਨੌਜਵਾਨ ਜਿਹੜੇ ਮਾੜੇ ਅਨਸਰ ਆ, ਉਹ ਉੱਥੇ ਕੋਈ ਲੁਕੇ ਹੋਏ ਆ, ਲੁਕੇ ਛਿਪੇ ਆ, ਕੋਈ ਮਾੜੇ ਕੰਮ ਦੀ ਵਿਉਂਤ ਬਣਾ ਰਹੇ ਆ। ਤੇ ਇੱਕਦਮ ਉਹਨਾਂ ਨੇ ਜਦੋਂ ਉੱਥੇ ਜਾ ਕੇ ਰੇਡ ਕੀਤਾ ਤਾਂ ਦੋ ਜਿਹੜੇ ਸੀਗੇ ਨੌਜਵਾਨ, ਉਹ ਤਾਂ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਇੱਕ ਜਿਹੜਾ ਸ਼ਿੰਦਰਪਾਲ ਸਿੰਘ ਸੀ, ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਦੇ ਨਾਲ ਗਲੋਗੀਰ ਹੋ ਗਿਆ ਤੇ ਉਹ ਮੁਜ਼ਾਹਮਤ ਕਰਨ ਲੱਗਿਆ ਤੇ ਉਹ ਏਐਸਆਈ ਜਲੰਧਰ ਸਿੰਘ ਦੇ ਜਿਹੜਾ ਹਥਿਆਰ ਸੀਗਾ, ਉਹ ਵੀ ਉਹਨੇ ਹਥਿਆਰ ਹੱਥੋਂ ਪਾਈ ਦੌਰਾਨ ਹਥਿਆਰ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਉਹਦੇ ਏਐਸਆਈ ਜਲੰਧਰ ਸਿੰਘ ਦੇ ਸੱਟਾਂ ਵੱਜੀਆਂ ਤੇ ਇਸ ਨੂੰ ਅਸੀਂ ਮੌਕੇ ਤੋਂ ਹੀ ਕਾਬੂ ਕਰ ਲਿਆ ਸ਼ਿੰਦਰਪਾਲ ਸਿੰਘ ਨੂੰ। ਇੱਥੇ ਇਹ ਵੀ ਵਰਣਨਯੋਗ ਆ, ਜਿਹੜਾ ਸ਼ਿੰਦਰਪਾਲ ਸਿੰਘ ਆ, ਇਹ ਬੀੜ ਤਲਾਅ ਦਾ ਬੜਾ ਮਾੜਾ ਅਨਸਰ ਆ। ਇਹਦੇ ਬਰਖਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਆ, ਦੋ ਐਕਸਾਈਜ਼ ਐਕਟ ਤੇ ਦੋ ਐਨਡੀਪੀਐਸ ਐਕਟ ਦੇ ਅਧੀਨ ਇਹ ਦਰਜ ਆ ਤੇ ਇਹ ਇਹਨਾਂ ਦੇ ਬਰਖਲਾਫ ਅਸੀਂ 307 ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਤੇ ਤਫਤੀਸ਼ ਜਾਰੀ ਆ ਸਾਡੀ। ਤੇ ਮੇਰੀ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਵੀ ਅਪੀਲ ਆ ਵੀ ਸਾਨੂੰ ਪੁਲਿਸ ਨੂੰ ਦੇਖੋ, ਜਦੋਂ ਪੁਲਿਸ ਅਸੀਂ ਬੜਾ ਮੁਸਤੈਦੀ ਦੇ ਨਾਲ ਲੋਕ ਹਿੱਤ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਸਾਨੂੰ ਮਾੜੇ ਅਨਸਰਾਂ ਦੇ ਨਾਲ ਉੱਪਰ ਕਾਬੂ ਪਾਉਣ ਦੇ ਲਈ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਮਾੜੇ ਅਨਸਰਾਂ ਨੂੰ ਇਹ ਤਾੜਨਾ ਵੀ ਆਪਾਂ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਨਹੀਂ ਤਾਂ ਉਹ ਛੇਤੀ ਤੋਂ ਛੇਤੀ ਸਲਾਖਾਂ ਪਿੱਛੇ ਪਹੁੰਚਾ ਦਿੱਤੇ ਜਾਣਗੇ।